ਦੋਸਤੋ, ਆ ਬਾਬਾ ਤੁਸੀਂ ਕਦੇ ਨਾ ਕਦੇ ਤਾਂ TV, social media, Facebook, YouTube sites ਤੇ ਜ਼ਰੂਰ ਦੇਖਿਆ ਹੀ ਹੋਵੇਗਾ। ਹਰ ਰੋਜ਼ ਇਸ ਸਾਧ ਦੀ ਕੋਈ ਨਾ ਕੋਈ ਨਵੀਂ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਇਸ ਬਾਬੇ ਨੂੰ ਦੁਨੀਆ ਸਤਿਗੁਰੂ ਦੇ ਨਾਮ ਨਾਲ ਜਾਣਦੀ ਹੈ, ਜਿਸ ਨੂੰ ਕਦੇ-ਕਦੇ ਵੱਡੇ ਵੱਡੇ ਰਾਜਨੀਤਿਕ ਲੀਡਰ ਮਿਲਣ ਜਾਂਦੇ ਹਨ ਤੇ ਕਦੇ ਇਹ ਬਾਬਾ ਬਾਲੀਵੁੱਡ ਦੇ ਵੱਡੇ ਐਕਟਰਾਂ ਦੇ ਨਾਲ ਡਾਂਸ ਕਰਦਾ ਦਿਖਾਈ ਦਿੰਦਾ ਹੈ। ਪਰ ਇਹ ਸਤਿਗੁਰੂ ਹੈ ਕੌਣ? ਕਿਵੇਂ ਇਹ ਭਾਰਤ ਦੇ 50 ਸਭ ਤੋਂ ਵੱਧ ਸ਼ਕਤੀਸ਼ਾਲੀ ਬੰਦਿਆਂ ਦੀ ਲਿਸਟ ਦੇ ਵਿੱਚ ਆਇਆ? ਇਸ ਨੂੰ ਮਿਲਣ ਵਾਸਤੇ ਅਰਬਪਤੀ ਲੋਕਾਂ ਨੂੰ ਵੀ ਬੜੀ ਲੰਮੀ ਵੇਟਿੰਗ ਅਤੇ ਇੱਕ ਮੋਟੀ ਰਕਮ ਖਰਚ ਕਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਇਸ ਸਾਧ ਨੂੰ ਮਿਲ ਸਕਦੇ ਹਨ। ਆਮ ਮੱਧ ਵਰਗੀ ਲੋਕਾਂ ਦੇ ਤਾਂ ਇਹ ਬਾਬਾ ਪਹੁੰਚ ਤੋਂ ਹੀ ਬਾਹਰ ਹੈ। ਕਿਹਾ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਵਰਗਿਆਂ ਨੂੰ ਵੀ ਇਸ ਬਾਬੇ ਨੂੰ ਮਿਲਣ ਵਾਸਤੇ ਟਾਈਮ ਲੈਣਾ ਪੈਂਦਾ ਹੈ। ਤੁਹਾਡੇ ਇਸ ਗੱਲ ਨੂੰ ਜਾਣ ਕੇ ਹੋਸ਼ ਉੱਡ ਜਾਣਗੇ ਕਿ ਇਹ ਸਾਧ ਗੁਰੂ ਹਰ ਰੋਜ਼ ਸਿਰਫ ਇਕੱਲੇ ਇੰਸਟਾਗ੍ਰਾਮ ਤੇ ਹੀ ਆਪਣੀ ਮਸ਼ਹੂਰੀ ਕਰਨ ਵਾਸਤੇ ਲੱਖਾਂ ਰੁਪਏ ਖਰਚ ਕਰ ਦਿੰਦਾ ਹੈ। ਇੰਨੇ ਪੈਸੇ ਤਾਂ ਕਦੇ ਮੁਕੇਸ਼ ਅੰਬਾਨੀ ਨੇ ਵੀ ਨਹੀਂ ਖਰਚੇ ਹੋਣਗੇ। ਫੇਸਬੁੱਕ, YouTube ਤੇ ਮਸ਼ਹੂਰੀਆਂ ਦੀ ਤਾਂ ਗੱਲ ਹੀ ਵੱਖਰੀ ਹੈ, ਪਰ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਇੰਨਾ ਪੈਸਾ ਇਸ ਬਾਬੇ ਕੋਲ ਆਇਆ ਕਿੱਥੋਂ? ਕਿਵੇਂ ਅੱਜ ਇਹ ਭਾਰਤ ਦਾ ਸਭ ਤੋਂ ਵੱਡਾ ਧਰਮ ਗੁਰੂ ਬਣ ਗਿਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਵੀ ਇਸ ਦੇ ਪੈਰਾਂ ਵਿੱਚ ਬੈਠਦਾ ਤੇ ਇਸ ਦੀ ਸਲਾਹਤਾ ਕਰਦਾ ਹੈ, ਇਸ ਦੀਆਂ ਵੀਡੀਓ ਸ਼ੇਅਰ ਕਰਦਾ ਹੈ। ਕੀ ਹੈ ਇਸ ਸਾਧ ਗੁਰੂ ਦਾ ਪਿਛੋਕੜ? ਇਸ ਬਾਬੇ ਦੀ ਅਸਲੀਅਤ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਦੱਸਾਂਗੇ ਕਿ ਕਿਵੇਂ ਧਰਮ ਦੇ ਨਾਂ ਤੇ ਭਾਰਤ ਵਿੱਚ ਲੋਕਾਂ ਨੂੰ ਬੇਵਕੂਫ ਬਣਾ ਕੇ ਲੁੱਟਿਆ ਜਾ ਰਿਹਾ ਤੇ ਸਰਕਾਰਾਂ ਵੀ ਇਹਨਾਂ ਸਾਧਾਂ ਦੀ ਜੇਬ ਵਿੱਚ ਹਨ। ਇਸ ਬਾਬੇ ਦੀ ਪੂਰੀ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਬਾਬੇ ਸਤਿਗੁਰੂ ਦਾ ਜਨਮ 1957 ਵਿੱਚ ਕਰਨਾਟਕਾ ਦੇ ਮੈਸੂਰ 'ਚ ਇੱਕ ਤੇਲਗੂ ਪਰਿਵਾਰ 'ਚ ਹੋਇਆ ਸੀ। ਇਸ ਦਾ ਅਸਲੀ ਨਾਮ ਜਗਦੀਸ਼ ਵਾਸੂਦੇਵ ਹੈ ਤੇ ਲੋਕ ਅੱਜ ਇਸ ਨੂੰ ਜੱਗੀ ਵਾਸੂਦੇਵ ਦੇ ਨਾਮ ਨਾਲ ਵੀ ਜਾਣਦੇ ਹਨ। ਕਹਿੰਦੇ ਹਨ ਕਿ ਜੱਗੀ ਵਾਸੂਦੇਵ ਦੇ ਘਰ ਦੇ ਲਾਗੇ ਇੱਕ ਜੰਗਲ ਸੀ ਤੇ ਇਸ ਦਾ ਬਚਪਨ ਉਸੇ ਜੰਗਲ ਵਿੱਚ ਹੀ ਬੀਤਿਆ। ਉਹ ਆਪਣੇ ਆਪ ਵਿੱਚ ਬਚਪਨ ਵਿੱਚ ਇੱਕ ਉਲਝਿਆ ਹੋਇਆ ਇਨਸਾਨ ਸੀ। ਉਸਨੇ ਆਪਣੀ ਪੜ੍ਹਾਈ ਮੈਸੂਰ ਵਿੱਚ ਹੀ ਪੂਰੀ ਕੀਤੀ। 12 ਪਾਸ ਕਰਕੇ ਜੱਗੀ ਵਾਸੂਦੇਵ ਉਰਫ ਸਤਿਗੁਰੂ ਇੱਕ ਪੋਲਟਰੀ ਫਾਰਮ ਖੋਲ੍ਹਦਾ ਹੈ, ਜਿੱਥੇ ਉਹ ਮੁਰਗੀਆਂ ਪਾਲਣ ਦਾ ਧੰਦਾ ਸ਼ੁਰੂ ਕਰਦਾ, ਪਰ ਇਹ ਕੰਮ ਕੋਈ ਜ਼ਿਆਦਾ ਕਾਮਯਾਬ ਨਾ ਹੋ ਸਕਿਆ, ਜਿਸ ਤੋਂ ਬਾਅਦ ਉਸਨੇ ਇੱਕ ਕੰਸਟਰਕਸ਼ਨ ਕੰਪਨੀ ਖੋਲ੍ਹ ਲਈ, ਪਰ ਇਹ ਕੰਮ ਵੀ ਵਿੱਚ ਵਿਚਾਲੇ ਹੀ ਛੱਡ ਦਿੱਤਾ ਗਿਆ। ਇਸ ਤੋਂ ਬਾਅਦ ਕਹਿੰਦੇ ਹਨ ਕਿ ਜੱਗੀ ਵਾਸੂਦੇਵ ਨੇ ਫੌਜ ਦੀ ਭਰਤੀ ਵਾਸਤੇ ਵੀ ਕੋਸ਼ਿਸ਼ ਕੀਤੀ ਸੀ, ਪਰ ਉਹ ਭਰਤੀ ਦੀ ਪ੍ਰਕਿਰਿਆ ਵੀ ਪੂਰੀ ਨਾ ਕਰ ਸਕਿਆ। ਉਸ ਵਕਤ ਤੱਕ ਉਸ ਦੀ ਉਮਰ ਵੀ ਲਗਭਗ 25 ਸਾਲ ਤੋਂ ਵੱਧ ਹੋ ਚੁੱਕੀ ਸੀ। ਇਸ ਤੋਂ ਬਾਅਦ ਹਰ ਪਾਸਿਓਂ ਘਾਟੇ ਪੈਣ ਤੇ ਜੱਗੀ ਵਾਸੂਦੇਵ ਉਰਫ ਸਤਿਗੁਰੂ ਬਾਰੇ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਹਨ।
ਕੋਈ ਕਹਿੰਦਾ ਹੈ ਕਿ ਉਹ ਜੰਗਲ ਵਿੱਚ ਭਗਤੀ ਕਰਨ ਚਲਿਆ ਗਿਆ, ਕੋਈ ਕਹਿੰਦਾ ਹੈ ਕਿ ਉਹ ਪਹਾੜ ਦੀ ਚੋਟੀ ਤੇ ਜਾ ਕੇ ਬੈਠ ਗਿਆ ਤੇ ਭਗਤੀ ਵਿੱਚ ਲੀਨ ਹੋ ਗਿਆ। ਇਹ ਗੱਲਾਂ ਉਸਦੇ ਚੇਲਿਆਂ ਵੱਲੋਂ ਫੈਲਾਈਆਂ ਜਾਂਦੀਆਂ ਹਨ। ਸਾਲ 1983 ਆਉਂਦੇ ਆਉਂਦੇ ਜੱਗੀ ਵਾਸੂਦੇਵ ਵੱਲੋਂ ਇੱਕ ਯੋਗ ਗੁਰੂ ਰਿਸ਼ੀ ਪ੍ਰਭਾਕਰ ਨੂੰ ਆਪਣਾ ਗੁਰੂ ਬਣਾਇਆ ਜਾਂਦਾ ਹੈ, ਜਿਸ ਤੋਂ ਉਹ ਯੋਗਾ ਸਿੱਖਦਾ ਸੀ। ਪਰ ਕਰੀਬ 3 ਸਾਲਾਂ ਬਾਅਦ ਹੀ ਜੱਗੀ ਵਾਸੂਦੇਵ ਦਾ ਆਪਣੇ ਗੁਰੂ ਨਾਲ ਕਿਸੇ ਗੱਲੋਂ ਝਗੜਾ ਹੋ ਗਿਆ, ਜਿਸ ਤੋਂ ਬਾਅਦ ਉਸਨੇ ਇਹ ਇੱਕ ਵੱਖਰੇ ਤਰੀਕੇ ਦਾ ਯੋਗਾ ਲੋਕਾਂ ਨੂੰ ਸਿਖਾਉਣਾ ਸ਼ੁਰੂ ਕਰ ਦਿੱਤਾ, ਜਿਸ ਦਾ ਨਾਮ ਰੱਖਿਆ ਗਿਆ ਈਸ਼ਾ ਯੋਗਾ। ਸਾਲ 1993 ਦੇ ਵਿੱਚ ਜੱਗੀ ਵਾਸੂਦੇਵ ਕੋਇੰਬਟੂਰ ਸ਼ਹਿਰ ਵਿੱਚ ਈਸ਼ਾ ਫਾਊਂਡੇਸ਼ਨ ਦੇ ਨਾਮ ਹੇਠ ਆਪਣਾ ਇੱਕ ਵੱਖਰਾ ਡੇਰਾ ਖੋਲ੍ਹਦਾ ਹੈ। ਉਸ ਵਕਤ ਉਹ ਆਪਣਾ ਪਹਿਲਾਂ ਸਾਈਕਲ ਤੇ ਤੇ ਫਿਰ ਮੋਟਰਸਾਈਕਲ ਤੇ ਵੱਖ-ਵੱਖ ਸ਼ਹਿਰਾਂ ਵਿੱਚ ਜਾ ਕੇ ਲੋਕਾਂ ਨੂੰ ਯੋਗਾ ਸਿਖਾਉਂਦਾ ਹੁੰਦਾ ਸੀ। ਸਾਲ 1997 ਆਉਂਦੇ ਆਉਂਦੇ ਜੱਗੀ ਵਾਸੂਦੇਵ ਹੁਣ ਆਪਣਾ ਨਾਮ ਬਦਲ ਕੇ ਸਦਗੁਰੂ ਬਣ ਗਿਆ ਤੇ ਇਸੇ ਸਾਲ ਹੀ ਉਸਨੇ ਆਪਣੀ ਇੱਕ ਅਖਬਾਰ ਵੀ ਸ਼ੁਰੂ ਕਰ ਦਿੱਤੀ। ਜਦੋਂ ਸਦਗੁਰੂ ਮਸ਼ਹੂਰ ਹੋਣ ਲੱਗਾ ਤਾਂ ਉਸਦੇ ਸਬੰਧ ਹੌਲੀ-ਹੌਲੀ ਰਾਜਨੀਤਿਕ ਲੋਕਾਂ ਨਾਲ ਵੀ ਜੁੜਨੇ ਸ਼ੁਰੂ ਹੋ ਗਏ। ਤਾਮਿਲਨਾਡੂ ਦਾ ਮੁੱਖ ਮੰਤਰੀ ਕਰੁਣਾਨਿਧੀ ਵੀ ਹੌਲੀ-ਹੌਲੀ ਵੋਟਾਂ ਲਈ ਸਦਗੁਰੂ ਦੇ ਪੈਰਾਂ ਵਿੱਚ ਬਹਿਣ ਲੱਗਾ ਸੀ। ਸਾਲ 2008 ਵਿੱਚ ਸਦਗੁਰੂ ਨੇ ਤਾਮਿਲ ਦੇ ਫਿਲਮੀ ਐਕਟਰਾਂ ਦੇ ਨਾਲ ਟੀਵੀ ਤੇ ਇੱਕ ਇੰਟਰਵਿਊਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਪਹਿਲਾਂ ਉਹ ਪੈਸਾ ਐਕਟਰਾਂ ਨੂੰ ਦਿੰਦਾ ਸੀ, ਪਰ ਜਿਵੇਂ ਜਿਵੇਂ ਸਦਗੁਰੂ ਮਸ਼ਹੂਰ ਹੋਇਆ ਤਾਂ ਨਾਲ ਨਾਲ ਉਹ ਪੈਸੇ ਫਿਰ ਉਹਨਾਂ ਕੋਲੋਂ ਲੈਣੇ ਸ਼ੁਰੂ ਹੋ ਗਿਆ, ਤਾਂ ਫਿਰ ਉਸਨੇ ਪੈਸੇ ਉਹਨਾਂ ਕੋਲੋਂ ਲੈਣੇ ਸ਼ੁਰੂ ਕਰ ਦਿੱਤੇ। ਸਾਲ 2010 ਵਿੱਚ ਸਦਗੁਰੂ ਨੇ ਇਹੀ ਇੰਟਰਵਿਊ ਬਾਲੀਵੁੱਡ ਦੇ ਐਕਟਰਾਂ ਨਾਲ ਆਪਣਾ ਇੱਕ ਵੱਖਰਾ ਚੈਨਲ ਬਣਾ ਕੇ ਸ਼ੁਰੂ ਕਰ ਦਿੱਤੀਆਂ। ਤੁਸੀਂ ਹੈਰਾਨ ਰਹਿ ਜਾਓਗੇ ਕਿ ਈਸ਼ਾ ਫਾਊਂਡੇਸ਼ਨ ਦਾ ਨਾਮ ਜੋ ਡੇਰਾ ਉਸਨੇ ਆਪਣਾ ਬਣਾਇਆ ਹੋਇਆ ਹੈ, ਉਸ ਦੀ ਰਜਿਸਟ੍ਰੇਸ਼ਨ ਭਾਰਤ ਵਿੱਚ ਨਹੀਂ ਬਲਕਿ ਅਮਰੀਕਾ ਵਿੱਚ ਕਰਵਾਈ ਗਈ ਸੀ। ਸਦਗੁਰੂ ਨੇ ਆਪਣੇ ਇਸ ਡੇਰੇ ਦੀ ਸਾਲ 2018 ਵਿੱਚ 56 ਕਰੋੜ ਰੁਪਏ ਸਾਲਾਨਾ ਆਮਦਨ ਕਾਗਜ਼ਾਂ ਵਿੱਚ ਸਰਕਾਰ ਨੂੰ ਵਿਖਾਈ ਸੀ, ਪਰ ਇਹ ਸਿਰਫ 2 ਸਾਲਾਂ ਵਿੱਚ ਹੀ ਸਾਲ 2020 ਵਿੱਚ ਇਸ ਤੋਂ ਡਬਲ ਹੋ ਕੇ 120 ਕਰੋੜ ਤੋਂ ਵੀ ਵੱਧ ਗਈ। ਹੁਣ ਗੱਲ ਕਰਦੇ ਹਾਂ ਕਿ ਸਦਗੁਰੂ ਪੈਸੇ ਕਿਵੇਂ ਕਮਾਉਂਦਾ ਹੈ, ਜਿਸ ਵਿੱਚ ਪਹਿਲਾਂ ਆਉਂਦੇ ਹਨ ਯੋਗਾ ਦੀਆਂ ਕਲਾਸਾਂ, ਜਿਸ ਵਿੱਚ ਇਸ ਬਾਬੇ ਵੱਲੋਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੂੰ ਯੋਗ ਸਿਖਾਇਆ ਜਾਂਦਾ ਤੇ ਕਰਵਾਇਆ ਜਾਂਦਾ, ਜਿਸ ਦੇ ਬਦਲੇ ਉਹਨਾਂ ਤੋਂ ਮੋਟੀ ਰਕਮ ਵਸੂਲੀ ਜਾਂਦੀ ਹੈ। ਇਹ ਪੂਰੀ ਦੁਨੀਆ ਵਿੱਚ ਹੀ ਆਰਗੇਨਾਈਜ਼ ਕਰਵਾਇਆ ਜਾਂਦਾ ਹੈ। ਇਸ ਬਾਬੇ ਨੇ ਆਪਣੀਆਂ ਕਿਤਾਬਾਂ, ਕੱਪੜੇ, ਬਰਤਨ, ਗਲ ਵਿੱਚ ਪਾਉਣ ਵਾਲੇ ਲੌਕਟ ਵੇਚਣ ਵਾਸਤੇ ਵੀ ਆਪਣੀ ਇੱਕ ਵੱਖਰੀ ਵੈਬਸਾਈਟ ਬਣਾਈ ਹੋਈ ਹੈ। ਕਿਹਾ ਜਾਂਦਾ ਹੈ ਕਿ ਇਸ ਬਾਬੇ ਦੇ ਡੇਰੇ ਵਿੱਚ 2.5 ਲੱਖ ਦੇ ਕਰੀਬ ਇਸ ਦੇ ਚੇਲੇ ਹਨ, ਜਿਨ੍ਹਾਂ ਤੋਂ ਬਿਨਾਂ ਕਿਸੇ ਚੰਗੀ ਤਨਖਾਹ ਤੇ ਇਹ ਕੰਮ ਕਰਵਾਉਂਦਾ ਹੈ। ਇਹਨਾਂ ਚੇਲਿਆਂ ਤੋਂ ਸਿਰਫ ਸੇਵਾ ਦੇ ਨਾਮ ਤੇ ਹੀ ਕੰਮ ਕਰਵਾਇਆ ਜਾਂਦਾ।
ਜਦ ਕਿ ਬਾਬਾ ਆਪ ਸਭ ਕਾਸੇ ਦੇ ਪੈਸੇ ਲੈਂਦਾ। ਜੇਕਰ ਕੋਈ ਨਵਾਂ ਨਵਾਂ ਬਾਬੇ ਦਾ ਚੇਲਾ ਬਣਦਾ ਤਾਂ ਜੇਕਰ ਉਹ ਆਨਲਾਈਨ ਬਾਬੇ ਦੇ ਪ੍ਰਵਚਨ ਸੁਣਨਾ ਚਾਹੁੰਦਾ ਤਾਂ ਉਸ ਦੀ ਸ਼ੁਰੂਆਤ 2000 ਰੁਪਏ ਤੋਂ ਹੁੰਦੀ ਹੈ, ਪਰ ਜੇਕਰ ਕੋਈ ਲਾਈਵ ਸਾਹਮਣੇ ਬੈਠ ਕੇ ਬਾਬੇ ਦੀ ਸੰਗਤ ਬਣਨਾ ਚਾਹੁੰਦਾ ਤਾਂ ਇਸ ਦੇ ਬਦਲੇ ਪਹਿਲਾਂ ਉਸ ਨੂੰ 20,000 ਰੁਪਏ ਬਾਬੇ ਨੂੰ ਦੇਣੇ ਪੈਂਦੇ ਹਨ। ਬਾਬਾ ਧਰਮ ਦਾ ਧੰਦਾ ਵੀ ਪੂਰੇ ਬਿਜ਼ਨਸਮੈਨ ਦਿਮਾਗ ਨਾਲ ਕਰ ਚਲਾ ਰਿਹਾ। ਕਿਸੇ ਨੂੰ ਯੋਗਾ ਆਵੇ ਜਾਂ ਨਾ ਆਵੇ, 20,000 ਰੁਪਏ ਦੇਣੇ ਹੀ ਪੈਂਦੇ ਹਨ। ਇਸ ਤੋਂ ਇਲਾਵਾ ਜੇਕਰ ਕੋਈ ਚੇਲਾ ਸਤਿਗੁਰੂ ਨਾਲ ਕਿਸੇ ਟੂਰ ਤੇ ਜਾਣਾ ਚਾਹੁੰਦਾ ਜਾਂ ਉਸ ਨਾਲ ਥੋੜ੍ਹਾ ਵਕਤ ਬਿਤਾਉਣਾ ਚਾਹੁੰਦਾ ਤਾਂ ਸਤਿਗੁਰੂ ਕੱਲੀ ਮਾਨਸਰੋਵਰ ਝੀਲ ਤੇ ਹੀ ਚੇਲੇ ਨਾਲ ਟੂਰ ਤੇ ਜਾਣ ਲਈ 1 ਘੰਟੇ ਤੋਂ ਥੋੜ੍ਹਾ ਵੱਧ ਸਮੇਂ ਦਾ ਇੱਕ ਇੱਕ ਬੰਦੇ ਤੋਂ 50-50 ਲੱਖ ਰੁਪਏ ਵਸੂਲਦਾ ਹੈ। ਇਹ ਸਾਰਾ ਡਾਟਾ ਅਸੀਂ ਆਪਣੇ ਕੋਲੋਂ ਨਹੀਂ ਤੁਹਾਨੂੰ ਦੱਸ ਰਹੇ। ਇਹ ਸਾਰੇ ਪ੍ਰੋਗਰਾਮਾਂ ਦੀ ਸੂਚੀ ਬਾਰੇ ਬਾਬੇ ਨੇ ਆਪ ਆਪਣੀ ਨਿੱਜੀ ਵੈਬਸਾਈਟ ਤੇ ਲੋਕਾਂ ਨਾਲ ਸਾਂਝੀ ਕੀਤੀ ਗਈ ਹੈ। ਇਸ ਤੋਂ ਇਲਾਵਾ ਜੇਕਰ ਕੋਈ ਸਤਿਗੁਰੂ ਨਾਲ ਮੋਟਰਸਾਈਕਲ ਤੇ ਬੈਠ ਕੇ ਘੁੰਮਣਾ ਚਾਹੁੰਦਾ ਤਾਂ ਇਸ ਦੇ ਲਈ ਲੋਕਾਂ ਨੂੰ ਲੱਖਾਂ ਰੁਪਏ ਘੰਟਿਆਂ ਦੇ ਹਿਸਾਬ ਨਾਲ ਬਾਬੇ ਨੂੰ ਦੇਣੇ ਪੈਂਦੇ ਹਨ। ਇਸ ਤੋਂ ਇਲਾਵਾ ਸਤਿਗੁਰੂ ਵੱਲੋਂ ਇੱਕ ਫਨ ਸ਼ਿਵਰਾਤਰੀ ਦਾ ਵੀ ਆਯੋਜਨ ਕੀਤਾ ਜਾਂਦਾ ਹੈ, ਜਿੱਥੇ ਉਹ ਆਪਣੇ ਚੇਲੇ ਚੇਲੀਆਂ ਦੇ ਨਾਲ ਡਾਂਸ ਕਰਦਾ, ਭੰਗੜਾ ਪਾਉਂਦਾ। ਇਸ ਫਨ ਸ਼ਿਵਰਾਤਰੀ ਵਿੱਚ ਜਾਣ ਲਈ ਸ਼ਰਧਾਲੂਆਂ ਤੋਂ ਇੱਕ ਜਾਣੇ ਤੋਂ 2.5 ਲੱਖ ਰੁਪਏ ਤੱਕ ਲਏ ਜਾਂਦੇ ਹਨ। ਇਸ ਤੋਂ ਵੀ ਛੁੱਟ, ਇਸ ਸਾਧ ਨੂੰ ਪੇਂਟਿੰਗ ਦਾ ਵੀ ਬੜਾ ਸ਼ੌਕ ਹੈ ਅਤੇ ਇਸ ਦੇ ਚੇਲੇ ਬਾਬੇ ਵੱਲੋਂ ਬਣਾਈ ਪੇਂਟਿੰਗ ਨੂੰ ਕਰੋੜਾਂ ਰੁਪਏ ਦੇ ਕੇ ਖਰੀਦਦੇ ਹਨ। ਬਾਬੇ ਵੱਲੋਂ ਸੈਂਕੜੇ ਦੀ ਗਿਣਤੀ ਵਿੱਚ ਆਪਣੇ YouTube channel ਬਣਾਏ ਹੋਏ ਹਨ, ਜਿੱਥੋਂ ਹਰ ਮਹੀਨੇ ਇਹ ਕਰੋੜਾਂ ਰੁਪਏ ਕਮਾਈ ਕਰਦਾ। ਇਹ ਬਾਬਾ ਇੰਨਾ ਸ਼ਾਤਰ ਦਿਮਾਗ ਹੈ ਕਿ ਇਹ ਆਪ ਨਰਿੰਦਰ ਮੋਦੀ ਵਰਗੇ, ਰਤਨ ਟਾਟਾ ਵਰਗੇ ਅਤੇ ਹੋਰ ਵੱਡੇ ਵੱਡੇ ਬਿਜ਼ਨਸਮੈਨ, ਲੀਡਰ, ਬਾਲੀਵੁੱਡ ਐਕਟਰਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਦਾ ਦਿਖਾਈ ਜਾਂਦਾ ਹੈ, ਜਿਸ ਤੋਂ ਪ੍ਰਭਾਵਿਤ ਹੋ ਕੇ ਆਮ ਲੋਕ ਲੱਖਾਂ ਦੀ ਗਿਣਤੀ ਵਿੱਚ ਬਾਬੇ ਦੇ ਨਵੇਂ ਸ਼ਰਧਾਲੂ ਬਣਦੇ ਹਨ। ਸੋ ਦੋਸਤੋ, ਇਹ ਹੈ ਅਸਲੀ ਹਕੀਕਤ ਸਤਿਗੁਰੂ ਉਰਫ ਜੱਗੀ ਵਾਸੂਦੇਵ ਦੀ, ਜੋ ਲੋਕਾਂ ਨੂੰ ਤਾਂ ਪੈਸੇ ਦਾ ਮੋਹ ਤਿਆਗਣ ਲਈ ਕਹਿੰਦਾ, ਪਰ ਆਪ ਉਹਨਾਂ ਤੋਂ ਹੀ ਅਰਬਾਂ ਰੁਪਏ ਕਮਾਉਂਦਾ ਹੈ। ਦੋਸਤੋ, ਕੁਝ ਦਿਨ ਪਹਿਲਾਂ ਹੀ ਇਸ ਬਾਬੇ ਦਾ ਡੇਰਾ ਵਿਵਾਦਾਂ ਵਿੱਚ ਘਿਰ ਗਿਆ, ਜਦੋਂ ਇਸ ਦੇ ਡੇਰੇ ਵਿੱਚੋਂ 6 ਲੋਕ ਲਾਪਤਾ ਹੋ ਗਏ। ਉਹ ਕਿੱਧਰ ਗਏ, ਜਿਉਂਦੇ ਹਨ ਜਾਂ ਮਾਰ ਦਿੱਤੇ ਗਏ, ਇਸ ਬਾਰੇ ਪੁਲਿਸ ਅਜੇ ਜਾਂਚ ਪੜਤਾਲ ਕਰ ਰਹੀ ਹੈ, ਪਰ ਹਰ ਵਾਰ ਦੀ ਤਰ੍ਹਾਂ ਲੱਗਦਾ ਨਹੀਂ ਕਿ ਕੋਈ ਨਿਰਪੱਖ ਜਾਂਚ ਇਸ ਬਾਬੇ ਦੀ ਹੋਵੇਗੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।